ਇਤਿਹਾਸ ਵਿੱਚ ਅੰਗਰੇਜ਼ ਤੋਂ ਬਾਅਦ ਜਦ ਕਿ ਦਿੱਲੀ ਵਾਲੇ ਇਹਦੇ 'ਚ ਦਖਲ ਦੇ ਰਹੇ ਨੇ ਔਰ ਉਹ ਵੱਡੇ ਪੱਧਰ ਤੇ ਖੂਨ ਖਰਾਬਾ Punjab ਦੀ ਧਰਤੀ ਤੇ ਕਰਵਾਉਣਾ ਚਾਹੁੰਦੇ ਨੇ। ਅੱਜ ਤੋਂ ਪਹਿਲਾਂ ਕਦੇ ਵੀ shiromani akali dal ਦੀ ਭਰਤੀ ਤੇ ਸਿੰਘ ਸਾਹਿਬਾਨਾਂ ਨੇ ਦਖਲ ਨਹੀਂ ਦਿੱਤਾ, ਨਾ ਸ਼੍ਰੋਮਣੀ ਕਮੇਟੀ ਨੇ ਦਿੱਤਾ। ਅਕਾਲੀ ਦਲ ਹੋਂਦ ਵਿੱਚ ਆਇਆ ਬੜੀਆਂ ਵੱਡੀਆਂ ਲੜਾਈਆਂ ਲੜਨ ਤੋਂ ਬਾਅਦ। shiromani akali dal ਜਿਹੜਾ ਵਾ ਉਹ ਚੰਗਿਆਂ ਲੋਕਾਂ ਨੂੰ ਸਮਾਂ ਆਉਣ ਤੇ ਐਕਟ ਦੇ ਮੁਤਾਬਕ ਟਿਕਟਾਂ ਦਿੰਦਾ ਹੈ। ਜਿਹੜੇ ਲੋਕ ਲੋਕਾਂ ਦੀ ਕਚਹਿਰੀ ਵਿੱਚੋਂ ਜਿੱਤ ਕੇ ਆਉਂਦੇ ਨੇ, ਜਿੱਧਰ ਮੈਜੋਰਟੀ ਹੁੰਦੀ ਹੈ ਉਹ ਆਪਣਾ ਪ੍ਰਧਾਨ ਚੁਣਦੇ ਨੇ, ਉਹ ਆਪਣੀ ਐਗਜ਼ੈਕਟਿਵ ਚੁਣਦੇ ਨੇ। ਤੇ ਜਿਹੜਾ ਐਕਟ ਬਣਿਆ ਵਾ, ਸਰਕਾਰ ਨੇ ਬਣਾਇਆ, ਉਸ ਐਕਟ ਦੇ ਮੁਤਾਬਕ ਜੋ ਪਾਵਰਾਂ ਐਗਜ਼ੈਕਟਿਵ ਨੂੰ ਨੇ ਉਹ ਫੈਸਲੇ ਲੈਂਦੀਆਂ ਨੇ। ਅੱਜ ਮੈਂ ਸਮਝਦਾ ਵਾਂ ਸੈਂਟਰ ਦੀਆਂ ਏਜੰਸੀਆਂ ਘੁਮਾ ਗਈਆਂ Punjab ਦੀ ਧਰਤੀ ਤੇ ਸਾਨੂੰ ਲੋਕਾਂ ਨੂੰ। ਅਗਰ ਜੇ ਇਹਨਾਂ ਦੀ ਚਾਲ ਨੂੰ ਨਾ ਸਮਝੇ, ਇਹ ਵੱਡਾ ਖੂਨ ਖਰਾਬਾ ਵੀ ਹੋ ਸਕਦਾ ਹੈ ਔਰ ਉਸ ਵੱਡੇ ਖੂਨ ਖਰਾਬੇ ਤੋਂ ਬਚਾਉਣ ਲਈ, Punjab ਦੀ ਧਰਤੀ ਤੇ ਫੇਰ ਖੂਨ ਡੁੱਲਣ ਤੋਂ ਬਚਾਉਣ ਲਈ ਸ਼੍ਰੋਮਣੀ ਕਮੇਟੀ ਦੇ ਵੱਡੇ ਅਧਿਕਾਰੀਆਂ ਨੇ ਜੋ ਫੈਸਲਾ ਲਿਆ ਵਾ, ਅਸੀਂ ਉਹਨੂੰ ਸਿਰ ਝੁਕਾਉਂਦੇ ਹਾਂ। ਸਮੇਂ-ਸਮੇਂ ਦੇ ਨਾਲ ਜਿਹੜੇ ਕਹਿੰਦੇ ਨੇ ਸਿੱਖਾਂ ਦੇ 12 ਵੱਜ ਗਏ, ਜਦੋਂ ਬੜੇ ਦਿਨ ਮਾੜੇ ਸੀਗੇ ਕੌਮ ਤੇ, ਕਾਹਨੋਂ ਮਾਨ ਵਰਗਿਆਂ ਛੰਭਾਂ ਵਿੱਚ ਰਹਿੰਦੇ ਸੀ ਸਿੰਘ ਤੇ ਸਾਲਾਂ ਬੱਧੀ ਰਹੇ, ਖਾਣ ਪੀਣ ਨੂੰ ਕੁਝ ਨਹੀਂ ਸੀ ਹੁੰਦਾ, ਚਾਰ ਚੁਫੇਰਿਓਂ ਮੁਗਲਾਂ ਨੇ ਘੇਰੇ ਪਾਏ ਹੋਏ ਸੀ ਤੇ 12 ਵਜੇ ਉਹ ਨਿਕਲਦੇ ਹੁੰਦੇ ਸੀ, ਫਿਰ ਹੱਲਾ ਬੋਲਣਾ ਤੇ ਬਾਹਰ ਜਾਣਾ। ਮੈਂ ਸਮਝਦਾ ਵਾਂ ਬੜੀ ਸਿਆਣਪ ਦੇ ਨਾਲ, ਬੜੀ ਲਿਆਕਤ ਦੇ ਨਾਲ, ਬੜੀ ਦੂਰਅੰਦੇਸ਼ੀ ਦੇ ਨਾਲ Punjab ਦੀ ਧਰਤੀ ਨੂੰ ਲਾਲ ਹੋਣ ਤੋਂ ਬਚਾ ਲਿਆ ਵਾ। ਇਸ ਕਰਕੇ ਇਹਨਾਂ ਹਾਲਾਤਾਂ ਵਿੱਚ ਸਾਡੇ ਨਿਰੇ ਆਹ ਲੋਕ ਜਿਹੜੇ ਨੇ, ਇਹੋ ਹੀ ਵਿਰੋਧੀ ਨਹੀਂ ਗੇ, ਸੈਂਟਰ ਤੋਂ ਤਾਰ ਹਿਲਦੀ ਏ। ਜਿਸ ਸੈਂਟਰ ਵਾਸਤੇ ਅਸੀਂ ਕੱਲੀ shiromani akali dal ਨੇ ਐਮਰਜੈਂਸੀ ਵਿੱਚ ਮੋਰਚਾ ਲਾ ਕੇ 19 ਮਹੀਨੇ ਗ੍ਰਿਫਤਾਰੀਆਂ ਦਿੱਤੀਆਂ ਸਿਰਫ ਹਿੰਦੁਸਤਾਨ ਦੀ ਧਰਤੀ ਤੇ shiromani akali dal ਨੇ। 19 ਮਹੀਨੇ ਸਾਡੇ ਵੱਡੇ ਲੀਡਰ ਸਾਰੇ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਰਹੇ ਤੇ ਅਸੀਂ ਇਸ ਭਾਰਤੀ ਜਨਤਾ ਪਾਰਟੀ ਨੂੰ ਛਡਾਇਆ ਤੇ ਹੋਰਨਾਂ ਪਾਰਟੀਆਂ ਦੇ ਲੀਡਰਾਂ ਨੂੰ ਛਡਾਇਆ। ਸਾਡੀ ਲੁਧਿਆਣੇ ਦੇ ਵਿੱਚ ਜੈ ਪ੍ਰਕਾਸ਼ ਨਾਰਾਇਣ ਨੇ ਐਡੀ ਵੱਡੀ ਸ਼ਲਾਘਾ ਕੀਤੀ ਵੀ ਜਿਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਅੱਜ ਮੈਂ ਉਸ ਪਾਰਟੀ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੀ ਸਰਕਾਰ ਨਹੀਂ ਸੀ ਬਣਦੀ, ਅਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਰਲ ਕੇ Punjab ਦੀ ਧਰਤੀ ਤੇ ਇਲੈਕਸ਼ਨ ਲੜੀ, ਉਹ ਕਾਂਗਰਸ ਨਾਲ ਰਲ ਗਏ ਸੈਂਟਰ ਵਿੱਚ ਜਾ ਕੇ ਸਰਕਾਰ ਬਣਾਉਣ ਵੇਲੇ, ਤੇ ਭਾਰਤੀ ਜਨਤਾ ਪਾਰਟੀ ਦੀਆਂ ਸੀਟਾਂ ਘਟ ਗਈਆਂ। ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫਰੂਕ ਅਬਦੁੱਲਾ ਜੀ ਦੀਆਂ ਵੋਟਾਂ ਲਈਆਂ ਜਿਹੜੀਆਂ ਕਿ ਇਹਨਾਂ ਦੇ ਨਾਲ ਨਹੀਂ ਸੀ, ਚੌਟਾਲਾ ਸਾਹਿਬ ਦੀਆਂ ਵੋਟਾਂ ਇਕੱਠੀਆਂ ਕੀਤੀਆਂ ਤੇ ਸੈਂਟਰ ਦੀ ਸਰਕਾਰ ਵੀ ਬਣਾਈ। ਅਸੀਂ ਉਹਨਾਂ ਨੂੰ ਵੀ ਉਲਾਮਾ ਦਿੰਦੇ ਹਾਂ ਵੀ ਅੱਜ ਅਸੀਂ ਤੁਹਾਡੇ ਨਾਲ ਨੇਕੀ ਕੀਤੀ, ਅੱਜ ਸਾਡਾ ਖੂਨ ਡੁੱਲਦਾ ਔਰ ਤੁਸੀਂ ਚੁੱਪ ਕਰਕੇ ਬੈਠੇ ਹੋਏ ਹੋ। ਔਰ ਮੈਂ ਇਹ ਸਮਝਦਾ ਵਾਂ ਕਿ ਜੇ ਨੇਕੀ ਕਰੇ ਤਾਂ ਲੋਕੀ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੀ ਦੱਸ ਜਾਂਦੇ ਨੇ, ਪਰ ਸਾਡੀ ਬਾਂਹ ਕਿਸੇ ਨੇ ਨਹੀਂ ਫੜੀ। 5-5 ਮਿੰਟ ਬਾਅਦ ਜ਼ਿੰਮੇਵਾਰ ਲੋਕ ਆਪਣੇ ਬਿਆਨ ਨੂੰ ਬਦਲ ਜਾਂਦੇ ਨੇ। ਕਿਉਂ ਬਦਲਦੇ ਨੇ? ਜੋ ਸੈਂਟਰ ਤੋਂ ਹਿੱਲਦਾ ਉਹੀ ਕਰਦੇ। ਅੱਜ ਆਪਣੀ ਜ਼ਬਾਨ ਨੂੰ ਤਾਲੇ ਲਾਏ ਹੋਏ ਨੇ, ਜਿਹੜਾ ਤਾਲਾ ਖੋਲੇਗਾ ਪਤਾ ਨਹੀਂ ਕਿਹੜੀ ਏਜੰਸੀ ਨੇ ਮਰਵਾ ਦੇਣਾ। ਪਰ ਮੈਂ ਸਮਝਣਾ ਜ਼ਿੰਦਗੀ ਵਿੱਚ ਮੈਂ ਬਹੁਤ ਕੁਝ ਵੱਡੇ ਅਹੁਦੇ ਹੰਢਾਏ ਨੇ, ਮੈਨੂੰ ਕੋਈ ਲਾਲਸਾ ਨਹੀਂ। ਮੈਂ ਅਕਾਲੀ ਦਲ ਨੂੰ ਬਚਾਉਣ ਲਈ ਮੈਂ ਕੱਲ੍ਹ ਦਾ ਬੋਲਿਆ ਵਾਂ, ਪਰ ਜੇ ਮਰ ਵੀ ਜਾਵਾਂਗੇ ਆਪਣੀ ਮਾਂ ਪਾਰਟੀ ਨੂੰ ਬਚਾਉਣ ਲਈ ਮਰਾਂਗੇ। ਅੱਜ ਲੋਕ ਮਾਰਨਾ ਚਾਹੁੰਦੇ ਨੇ ਕਿ ਕਿਸੇ ਕੀਮਤ ਤੇ ਵੀ ਅਕਾਲੀ ਦਲ Punjab ਦਾ ਜਿਹੜਾ ਵਾ shiromani akali dal ਨਹੀਂ ਰਹਿਣ ਦੇਣਾ। ਭਰਾਓ, ਅੱਜ ਸਾਡੇ ਕੋਲ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਆਪਣੀ ਪਾਵਰ ਨਾਲ ਖੋਲੀ, ਹਜੂਰ ਸਾਹਿਬ ਦੀ ਕਮੇਟੀ ਸਾਡੇ ਕੋਲ ਖੋਲੀ, ਪਟਨਾ ਸਾਹਿਬ ਦੀ ਕਮੇਟੀ ਸਾਡੇ ਕੋਲ ਖੋਲੀ, ਸਾਡੇ ਕੋਲੋਂ ਆਪਣੇ ਹਰਿਆਣਾ ਕਮੇਟੀ ਖੋਲੀ। ਔਰ ਜਿਹੜੇ ਲੋਕ ਇਹਨਾਂ ਨੇ ਅੱਗੇ ਲਾਏ, ਅੱਜ ਉਹ ਬੀਜੇਪੀ ਦੇ ਵੱਡੇ ਅਹੁਦੇਦਾਰ ਬਣੇ ਹੋਏ ਨੇ। ਮੇਰਾ ਗਿਲਵਾ ਤੇ ਸ਼ਿਕਵਾ ਆਪਣੇ ਜਿਸ ਪਰਿਵਾਰ ਲਈ ਅਸੀਂ ਕੰਮ ਕੀਤਾ ਉਹਨਾਂ ਨਾਲ ਹੈ ਕਿ ਅੱਜ ਸਾਨੂੰ ਤੁਹਾਨੂੰ ਪੀੜ ਹੋਣੀ ਚਾਹੀਦੀ ਏ ਜਿਹਨੇ ਤੁਹਾਡੀ ਪੱਗ ਸਿਰ ਤੇ ਰੱਖੀ ਔਰ 14-15 ਵੋਟਾਂ ਦੇ ਕੇ ਵਾਜਪਾਈ ਨੂੰ ਪ੍ਰਧਾਨ ਮੰਤਰੀ ਬਣਾਇਆ। ਅੱਜ ਸਾਡੇ ਅੰਦਰ ਹਮਦਰਦੀ ਸੀ, ਅਸੀਂ ਆਪ ਲੱਖਾਂ ਦੀ ਤਾਦਾਦ ਵਿੱਚ ਜੇਲ੍ਹਾਂ ਭਰੀਆਂ, ਤੁਹਾਨੂੰ 19 ਮਹੀਨਿਆਂ ਬਾਅਦ ਛਡਾਇਆ। ਤੁਹਾਨੂੰ ਕਦੇ ਪੀੜ ਨਹੀਂ ਹੋਈ ਵੀ Punjab ਦੀ ਧਰਤੀ ਤੇ ਸਿੱਖਾਂ ਦਾ ਖੂਨ ਡੁੱਲ ਰਿਹਾ ਜਾਂ ਡੁੱਲਣ ਤੋਂ ਕਿਵੇਂ ਬਚਾਉਣਾ ਮੈਂ? ਸੁਖਬੀਰ ਦਾ ਕੀ ਦੋਸ਼ ਸੀਗਾ? ਜੋ ਗੁਰੂ ਦੇ ਤਖਤ ਤੋਂ ਹੁਕਮ ਹੋਇਆ, ਦੋਵੇਂ ਹੱਥ ਜੋੜ ਕੇ ਪ੍ਰਵਾਨ ਕੀਤਾ। ਕਿਤੇ ਚੌੜੇ ਨੇ ਗੋਲੀ ਮਾਰੀ ਹੈ? ਫਿਰ ਉਹਦਾ ਕੀ ਕੀ ਰਿਜ਼ਲਟ ਕੱਢਿਆ? ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਾਦਲ ਸਾਹਿਬ ਦੇ ਗੋਡੀਂ ਹੱਥ ਲਾਏ, ਉਹਦੇ ਮਰਨ ਤੇ ਆਏ। ਦੇਸ਼ ਦਾ ਹੋਮ ਮਿਨਿਸਟਰ ਉਹਦੇ ਭੋਗ ਤੇ ਆਵੇ, ਸਾਰੇ ਹਿੰਦੁਸਤਾਨ ਦੇ ਸਾਬਕਾ ਮੁੱਖ ਮੰਤਰੀ ਆਉਣ, ਮੌਜੂਦਾ ਮੁੱਖ ਮੰਤਰੀ ਆਉਣ, ਤੇ ਕਿੱਡੀ ਵੱਡੀ ਘਟਨਾ ਵਾਪਰ ਗਈ। ਉਹ ਪੰਜਾਬੀਓ, ਸਾਡੇ ਲਈ ਕਿਸੇ ਤੇ ਹਾਅ ਦਾ ਨਾਅਰਾ ਨਹੀਂ ਮਾਰਿਆ। ਤੁਸੀਂ ਪ੍ਰੈਸ ਵਾਲੇ ਸਾਡੇ ਹੀ ਪੁੱਤ ਭਤੀਜੇ ਭਰਾ ਹੋ। ਤੁਹਾਂ Punjab ਨੂੰ ਬਚਾਉਣਾ, ਤੁਹਾਡੀ ਕਲਮ ਨੇ ਬਚਾਉਣਾ। ਅੱਜ ਸਾਡੀ ਕੋਈ ਬਾਤ ਨਹੀਂ ਪੁੱਛਦਾ, ਸਾਡੀ ਕੋਈ ਬਾਂਹ ਨਹੀਂ ਫੜਦਾ, ਕੇਵਲ ਤੇ ਕੇਵਲ ਹਰਗੋਬਿੰਦ ਪਾਤਸ਼ਾਹ ਤੇ ਸਾਡੀ ਟੇਕ ਹੈ। ਹਰਗੋਬਿੰਦ ਪਾਤਸ਼ਾਹ ਨੇ ਸੁਖਬੀਰ ਨੂੰ ਬਚਾਇਆ ਵਾ, ਕੋਈ ਦੁਨੀਆ ਦੀ ਤਾਕਤ ਹੋਰ ਨਹੀਂ ਸੀ ਬਚਾ ਸਕਦੀ। ਅਸੀਂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨੇ ਆ, ਇਸ ਸੰਕਟ ਵਿੱਚੋਂ ਵੀ ਕੱਢੋ। ਔਰ ਮੈਂ ਸਿਆਣਪ ਨਾਲ ਕਹਿਣਾ ਵਾਂ, ਸਿਆਣਪ ਦੇ ਨਾਲ ਖੂਨ ਖਰਾਬੇ ਤੋਂ ਬਚਾ ਲਿਆ ਵਾ। ਇਹ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਨਾਲ ਹੋਇਆ ਵਾ। ਅਸੀਂ ਉਹਦੇ ਆਸਰੇ ਨਾਲ ਚੱਲਾਂਗੇ, ਭਾਵੇਂ ਅਸੀਂ ਘੱਟ ਰਹਿ ਜਾਈਏ, ਸਰਕਾਰਾਂ ਬਣਨ ਚਾਹੇ ਨਾ ਬਣਨ, ਜਿਹੜਾ ਸਾਡੇ ਪਿਓ ਦਾਦੇ ਨੇ ਅਕਾਲੀ ਦਲ ਬਣਾਇਆ, ਅਸੀਂ ਉਹਦੀ ਰਾਖੀ ਕਰਾਂਗੇ। ਆਪਣੀ ਜਾਨ ਦਾ, ਖੂਨ ਦਾ ਇੱਕ ਇੱਕ ਤੁਪਕਾ ਆਖਰੀ ਸਮੇਂ ਤੱਕ ਉਹਦੇ ਤੋਂ ਵਹਾ ਦਿਆਂਗੇ।
ਪ੍ਰਕਾਸ਼ ਸਾਹਿਬ, ਫਿਰ ਬਿਕਰਮ ਮਜੀਠੀਆ ਤੇ ਬਾਕੀ ਅਕਾਲੀ ਆਗੂ ਜਿਹੜੇ ਵਿਰੋਧ ਕਰ ਗਏ ਇਸ ਫੈਸਲੇ ਦਾ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਮੇਂ ਸਮੇਂ ਦੇ ਨਾਲ ਪਹਿਲਾਂ ਵੀ ਅਕਾਲੀ ਦਲ ਚੋਂ ਬਗਾਵਤਾਂ ਹੋਈਆਂ ਔਰ ਲੋਕ ਫੇਰ ਰਿੜਦੇ ਡਿੱਗਦੇ ਢਹਿੰਦੇ ਫਿਰ ਅਕਾਲੀ ਦਲ ਚ ਆਏ। ਤੁਹਾਨੂੰ ਯਾਦ ਆ, ਅੱਤਵਾਦ ਦੇ ਵੇਲੇ ਬਰਨਾਲਾ ਸਾਹਿਬ ਇੱਕ ਪਾਵਰ ਸੀਗੀ, ਵੱਡੀ ਪਾਵਰ ਸੀਗੀ। ਦੂਸਰੇ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ ਜੀ, ਜਥੇਦਾਰ ਜਗਦੇਵ ਸਿੰਘ ਤਲਵੰਡੀ ਸੀ। ਆਖਰ ਗੁਰੂ ਨੇ ਕਿਰਪਾ ਕੀਤੀ, ਤਿੰਨ ਵਾਰ Punjab ਦੇ ਲੋਕਾਂ ਨੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਭਰਾਓ, 13 ਵਾਰ ਐਮਐਲਏ ਬਣਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ, 22 ਸਾਲ ਦੀ ਜੇਲ੍ਹ ਕੱਟੀ, ਪੰਜ ਵਾਰ ਮੁੱਖ ਮੰਤਰੀ ਬਣਿਆ।
ਅਕਾਲ ਤਖਤ ਸਾਹਿਬ ਨੇ ਫਕਰੇ ਕੌਮ ਦਾ ਅਵਾਰਡ ਦਿੱਤਾ ਤੇ ਮਰਨ ਤੋਂ ਮਗਰੋਂ ਇਹਨਾਂ ਨੇ ਖੋਹ ਲਿਆ। ਕਿੰਨੇ ਖੁਆਇਆ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਭਈ ਇਹਨਾਂ ਦੇ ਵਿੱਚ ਕੋਈ ਸਿਆਣਾ ਆਗੂ ਹੀ ਪੈਦਾ ਨਹੀਂ ਹੋਇਆ। ਕਿਤੇ ਆਪਣੇ Punjab ਵਾਲਿਆਂ ਨੇ ਖੋਇਆ? ਮਰੇ ਹੋਏ ਬੰਦੇ ਤੋਂ ਫਖਰੇ ਕੌਮ ਵਾਪਸ ਲੈ ਲਿਆ। ਕੀ ਤਨਖਾਹ ਦਿੰਦੇ ਸੀ? ਕੋਈ ਤਕਮਾ ਦਿੰਦੇ ਸੀ? ਕੋਈ ਇਹਨਾਂ ਦਾ ਖਰਚਾ ਹੁੰਦਾ ਸੀ? ਸਿਰਫ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਉਹਦੇ ਤੋਂ ਫਕਰੇ ਕੌਮ ਖੋਇਆ ਵਾ। ਅੱਜ ਹਿਰਦੇ ਰੋਂਦੇ ਨੇ, ਵਲੂੰਧਰੇ ਗਏ ਨੇ, ਕੀ ਕਰੀਏ, ਕਿਹਨੂੰ ਦੱਸੀਏ? ਜਿਹਨੂੰ ਦੱਸਣਾ ਸੀ ਉਹਨੇ ਸਾਡੀ ਬਾਤ ਨਹੀਂ ਪੁੱਛੀ।
ਜਿਹੜੀ ਫਿਰ ਕਾਰਵਾਈ ਹੋਈ ਉਹ ਤਾਂ ਕਰਕੇ ਕੀਤੀ ਗਈ ਜੀ, ਤਾਂ ਹਟਾਇਆ ਗਿਆ। ਫਿਰ ਇਹਦਾ ਮਤਲਬ ਤੁਹਾਡਾ ਭਾਵ ਇਹੀ ਹੈ ਜੀ jathedar raghbir singh ਹੋਰਾਂ ਨੂੰ ਤੇ
ਉਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਹਟਾਇਆ ਵਾ, ਨਾ ਕਿਸੇ ਬੰਦੇ ਨੇ ਹਟਾਇਆ, ਨਾ ਕਿਸੇ ਬੰਦੇ ਦੀ ਜੁਰਤ ਹੈ।
ਤੁਸੀਂ ਸਿੱਧਾ ਸਿੱਧਾ ਕਹਿ ਰਹੇ ਹੋ ਕਿ ਦਿੱਲੀ ਤੋਂ ਆ ਰਹੇ ਆ।
ਤੁਸੀਂ ਸਰਕਾਰਾਂ ਤੇ ਜਿਹੜਾ ਦੋਸ਼ ਲਾ ਰਹੇ ਹੋ, ਇਹ ਜਥੇਦਾਰ ਜਿਹੜੇ ਰਘਬੀਰ ਸਿੰਘ ਜਾਂ ਜਥੇਦਾਰ giani harpreet singh ਕੇਂਦਰ ਸਰਕਾਰ ਦੇ ਇਸ਼ਾਰੇ ਤੇ ਚੱਲਦੇ ਸੀ?
ਤੁਹਾਨੂੰ ਨਹੀਂ ਪਤਾ, ਤੁਸੀਂ ਪ੍ਰੈਸ ਵਾਲੇ ਹੋ।
ਕੋਈ ਸ਼ੱਕ ਵਾਲੀ ਗੱਲ ਆ?
ਇਹ ਕੋਈ ਗੁੱਝੀ ਛਿਪੀ ਗੱਲ ਆ?
ਇੱਕ ਬੰਨੇ ਤਾਂ ਤੁਸੀਂ
ਭਾਈ ਜਿਸ ਢੰਗ ਦੇ ਨਾਲ
ਸਿੰਘ ਸਾਹਿਬ, ਇੱਕ ਬੰਨੇ ਤਾਂ ਤੁਸੀਂ ਕਹਿੰਦੇ ਹੋ।
ਜਿਸ ਅਕਾਲੀ ਦਲ ਦੀਆਂ 10 ਵਾਰੀ ਸਰਕਾਰਾਂ ਬਣੀਆਂ ਹੋਣ, ਜਿਸ ਅਕਾਲੀ ਦਲ ਨੇ ਐਮਰਜੈਂਸੀ ਵਰਗੇ ਘੋਲ ਲੜੇ ਹੋਣ, ਜੈਤੋ ਦੇ ਮੋਰਚੇ ਲੜੇ ਹੋਣ, ਲਛਮਣ ਸਿੰਘ ਧਾਰੋਵਾਲੀ ਨੇ ਜੰਡ ਨਾਲ ਬੰਨ੍ਹ ਕੇ ਸ਼ਹੀਦ ਕੀਤਾ ਗਿਆ ਹੋਵੇ, ਜਿਸ ਅਕਾਲੀ ਦਲ ਦਾ ਸਾਰਾ ਹੈੱਡਕੁਆਟਰ, ਸਾਰਾ ਇਤਿਹਾਸ ਹੈ, ਉਸ ਅਕਾਲੀ ਦਲ ਨੂੰ ਨਜ਼ਰਅੰਦਾਜ਼ ਕਰ ਦੇਣਾ। ਤੇ ਮੈਂ ਤੁਹਾਡੇ ਕੋਲ ਨਿਮਰਤਾ ਨਾਲ ਬੇਨਤੀ ਕਰਨਾ, ਇੱਕ ਪਾਸੇ ਪੁਰਾਣੇ ਬੁੱਢੇ ਬੈਠੇ ਹੋਏ ਨੇ ਜਿਹੜੇ MLA ਰਹੇ, ਵਜ਼ੀਰ ਰਹੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ, ਵੱਡਿਆਂ ਵੱਡਿਆਂ ਅਹੁਦਿਆਂ 'ਤੇ ਰਹੇ, ਤੇ ਦੂਜੇ ਪਾਸੇ ਜਿਹੜੀ ਕਮੇਟੀ ਬਣੀ ਹੈ, ਕੋਈ 3 ਸਾਲ ਤੋਂ ਅਕਾਲੀ ਦਲ 'ਚ ਆਇਆ, ਕੋਈ 5 ਸਾਲ ਤੋਂ ਅਕਾਲੀ ਦਲ 'ਚ ਆਇਆ, ਕੋਈ 7 ਸਾਲ ਤੋਂ ਅਕਾਲੀ ਦਲ 'ਚ ਆਇਆ, ਜਿਹਨੇ ਇੱਕ ਦਿਨ ਵੀ ਕਿਤੇ ਨਾ ਕੋਈ ਮੋਰਚੇ 'ਚ ਗਏ, ਨਾ ਕੋਈ ਧਰਨਾ ਦਿੱਤਾ, ਨਾ ਮੁਜ਼ਾਹਰਾ ਕੀਤਾ। ਉਹ ਲੋਕ ਜਿਹੜੇ ਨੇ ਉੱਤੇ ਬਿਠਾਤੇ ਵੀ ਇਹ ਕਰਨਗੇ।
ਜਦੋਂ ਜਥੇਦਾਰ ਲਗਾਇਆ ਜਾਂਦਾ ਜੀ, ਉਸ ਟਾਈਮ ਸ਼੍ਰੋਮਣੀ ਕਮੇਟੀ ਵੱਲੋਂ ਪੂਰੀ ਪੜਤਾਲ ਨਹੀਂ ਕੀਤੀ ਜਾਂਦੀ ਵੀ ਇਹ ਬੰਦੇ ਠੀਕ ਆ ਜਾਂ ਨਹੀਂ ਠੀਕ ਜੀ?
ਸਭ ਕੁਝ ਹੁੰਦਾ, ਸਭ ਕੁਝ ਹੁੰਦਾ। ਬਾਬਾ ਰਾਮ ਸਿੰਘ ਬੜੀ ਵੱਡੀ ਕੁਰਬਾਨੀ ਸਿੱਖ ਇਤਿਹਾਸ ਵਿੱਚ, ਤੇ ਬਾਬੇ ਰਾਮ ਸਿੰਘ ਨੂੰ ਕਾਲਿਆਂ ਪਾਣੀਆਂ ਦਾ ਹੁਕਮ ਹੋ ਗਿਆ। ਜਦੋਂ ਜਹਾਜ਼ 'ਚ ਬਿਠਾਉਣ ਲੱਗੇ, ਉਹਨਾਂ ਕਿਹਾ ਇੱਕ ਬੰਦਾ ਨਾਲ ਖੜ ਸਕਦੇ ਹੋ। ਉਹਨੇ ਆਪਣੇ ਗੜਵਈ ਨੂੰ ਕਿਹਾ ਕਿ ਮੇਰੇ ਨਾਲ ਕਿਰਪਾਲ ਸਿੰਘ ਜਾਊਗਾ, ਸਭ ਤੋਂ ਇਤਬਾਰੀ ਬੰਦਾ। ਤੇ ਹੱਥ ਜੋੜ ਕੇ ਕਹਿੰਦਾ, ਬਾਬਾ ਜੀ ਮੈਂ ਗੌਰਮੈਂਟ ਦਾ ਮੁਲਾਜ਼ਮ ਆ, ਮੈਂ ਇੱਥੋਂ ਤੱਕ ਹੀ ਤੁਹਾਡੀ ਸੇਵਾ ਕਰ ਸਕਦਾ ਸੀ, ਮੈਂ ਅਗਾਂਹ ਨਹੀਂ ਜਾ ਸਕਦਾ। ਕੀ ਪਤਾ ਕਿਹੜੇ ਵਿੱਚੋਂ ਕੀ ਨਿਕਲ ਆਉਣਾ ਵਾ।
ਸਿੰਘ ਸਾਹਿਬ, ਦੋ ਗੱਲਾਂ ਦੇ ਜਵਾਬ ਜ਼ਰੂਰ ਦਿਓ। 2 ਦਸੰਬਰ ਤੋਂ ਬਾਅਦ ਹੀ ਸਾਰਾ ਕੁਝ ਕਿਉਂ ਸ਼ੁਰੂ ਹੁੰਦਾ ਔਰ ਜੋ 2 ਦਸੰਬਰ ਨੂੰ ਸਾਰਾ ਕੁਝ ਨਿਭ ਕੇ ਉਹ ਸਾਰਾ ਕੁਝ
ਜਦੋਂ ਤੇਰਾ ਸਿਰ ਵੱਢ ਦੇਣਗੇ ਤੇ ਤੂੰ ਤੜਫੇਂਗਾ ਕਿ ਨਹੀਂ ਤੜਫੇਂਗਾ?
ਨਹੀਂ, ਇੱਕ ਤਾਂ ਉਹਨਾਂ ਨੇ ਨਿਭ ਕੇ ਸਾਰਾ ਕੁਝ ਮੰਨ ਲਿਆ।
ਹੈਂ? ਜਦੋਂ ਸੈਂਟਰ ਨੇ ਦਖਲ ਦੇਣਾ ਸ਼ੁਰੂ ਕਰ ਦਿੱਤਾ,
ਇਸ ਤੋਂ ਪਹਿਲਾਂ ਐਕਟਿਵ ਨਹੀਂ ਸੀ।
ਉਦੋਂ ਹੀ ਸੈਂਟਰ ਦਾ ਦਖਲ ਦਿੰਦਾ ਸੀ ਤੇ ਆਪਾਂ ਲੜਦੇ ਵੀ ਸੀ, ਸਾਰੇ ਇਕੱਠੇ ਸੀ।
ਪਰ ਇਕੱਠੇ ਹੋ ਕੇ ਲੜਦੇ ਸੀ, ਇਕੱਠੇ ਹੋ ਕੇ ਲੜਦੇ
ਹੁਣ ਤੇ ਤੁਸੀਂ
ਇਕੱਠੇ।
ਸੀ। 2 ਦਸੰਬਰ ਤੋਂ ਬਾਅਦ ਹੀ ਐਸਾ ਕਿਉਂ ਹੋਇਆ ਕਿ ਬੀਜੇਪੀ ਦੇ ਖਿਲਾਫ ਤੁਸੀਂ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਥੇਦਾਰ ਜੋ ਨੇ ਉਹਨਾਂ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ?
ਇੱਕ ਵਾਰੀ ਤਾਂ ਬਾਦਲ ਸਾਹਿਬ ਸਾਰਾ ਕੁਝ ਮੰਨ ਲੈਂਦੇ ਆ।
ਪਹਿਲਾਂ ਤਾਂ ਗੱਠਜੋੜ ਦੀ ਚਰਚਾ
ਪਹਿਲਾਂ ਗੱਠਜੋੜ ਦੀ ਚਰਚਾ ਸਾਡੀ ਕਿੰਨੇ ਚਿਰ ਦੀ ਟੁੱਟੀ ਹੋਈ ਹੈ?
ਅਜੇ ਵੀ ਗੱਠਜੋੜ ਨੂੰ
ਗੱਲਾਂ ਤਾਂ ਚੱਲਦੀਆਂ ਹੀ ਰਹੀਆਂ।
ਉਹ ਯਾਰ ਚੱਲਦੀਆਂ।
ਚੱਲਦੀਆਂ ਰਹੀਆਂ, ਇਲੈਕਸ਼ਨ ਵੀ ਚੱਲਦੀਆਂ ਰਹੀਆਂ, ਇਸ ਗੱਲ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ।
ਜਦੋਂ ਬੰਦਾ
ਆਪਾਂ ਤਖਤ ਸਾਹਿਬ ਤੇ
ਵੇਖੋ, ਮੇਰੀ ਗੱਲ ਸੁਣੋ, ਗੱਲਾਂ ਚੱਲਦੀਆਂ ਨੇ।
ਚੱਲਦੀਆਂ ਸੀ ਨਾ, ਪਰ
ਮੇਰੀ ਗੱਲ ਨੂੰ ਸੁਣੋ, ਗੱਲਾਂ ਚੱਲਦੀਆਂ ਨੇ।
ਗਾਂਹ ਵੀ ਚੱਲਦੀਆਂ ਗਾਂਹ ਵੀ ਚੱਲਣਗੀਆਂ।
ਕਾਂਗਰਸ ਸੈਂਟਰ ਲੈਵਲ ਦੀ ਪਾਰਟੀ ਹੈ, ਬੀਜੇਪੀ ਸੈਂਟਰ ਲੈਵਲ ਦੀ ਪਾਰਟੀ ਹੈ, ਹੋਰ ਕੋਈ ਪਾਰਟੀ ਸੈਂਟਰ ਲੈਵਲ ਦੀ ਨਹੀਂ। ਕਾਂਗਰਸ ਨੇ ਤੋਪਾਂ ਟੈਂਕਾਂ ਨਾਲ ਹਮਲਾ ਕਰ ਦਿੱਤਾ ਦਰਬਾਰ ਸਾਹਿਬ ਤੇ, ਉਸ ਪਾਰਟੀ ਨਾਲ ਅਸੀਂ ਜਾ ਨਹੀਂ ਸਕਦੇ। ਤੇ ਜੇ ਕਿਤੇ ਪਾਵਰ ਚ ਆਉਣਾ ਹੈ ਜਾਂ ਸੇਵਾ ਕਰਨੀ ਹੈ ਤੇ ਸੈਕੰਡ ਪਾਰਟੀ ਦੇ ਨਾਲ ਯਾਰੀ ਰੱਖਾਂਗੇ ਕਿ ਨਹੀਂ ਰੱਖਾਂਗੇ?
ਬੀਜੇਪੀ ਦੇ ਨਾਲ ਅਜੇ
ਤੇ ਨਾਲੇ ਤੁਸੀਂ ਕਹਿ ਰਹੇ ਹੋ
ਮੈਂ ਇਹ ਕਹਿੰਦਾ ਵਾਂ ਵੀ
ਗੱਠਜੋੜ ਕਿਵੇਂ ਕਰੋਗੇ?
ਮੈਂ ਕਹਿੰਦਾ ਜਦੋਂ ਲੜ ਪਈਏ ਤਾਂ ਫਿਰ ਕਈ ਗੱਲਾਂ ਸਾਹਮਣੇ ਆ ਜਾਂਦੀਆਂ ਨੇ। ਫਿਰ ਮੈਂ ਤਾਂ ਕਿਹਾ ਸਰਕਾਰਾਂ ਨਾ ਬਣਨ, ਅਕਾਲੀ ਦਲ ਨਹੀਂ ਮਰਨ ਦੇਣਾ।
ਤੁਹਾਡੇ ਸਾਥੀ ਇੱਧਰ ਬੈਠੇ ਕਹਿੰਦੇ ਗੱਠਜੋੜ ਹੋ ਸਕਦਾ ਜੀ।
ਨਹੀਂ ਨਹੀਂ ਨਹੀਂ, ਨਹੀਂ, ਗੱਠਜੋੜ ਨਹੀਂ ਕਿਹਾ। ਮੈਂ ਕਿਹਾ ਸਮਝੌਤਿਆਂ ਦੀ ਗੱਲ ਫੇਰ ਚੱਲ ਸਕਦੀ ਹੈ।
ਇੰਜ ਹੈਗਾ ਅੱਜ।
ਆਪਸੀ ਸਾਡੇ ਸਮਝੌਤਿਆਂ ਦੀ ਗੱਲ ਚੱਲਦੀ ਰਹਿਣੀ ਆ, ਕਰਨੀ ਵੀ ਬਣਦੀ ਹੈ, ਕਰਾਂਗੇ ਵੀ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ।
ਓ ਯਾਰ, ਅਸੀਂ ਤੁਹਾਡੇ ਕੋਲੋਂ ਹੀ ਨਾ ਮੰਗ ਕਰਨੇ ਆ, ਸਾਡੀ ਮਦਦ ਕਰੋ। Punjab ਨੂੰ ਜੇ ਬਚਾਉਣਾ ਜੇ ਤੇ ਜੇ ਨਹੀਂ ਬਚਾਉਣਾ ਤਾਂ ਫਿਰ ਜੋ ਮਰਜ਼ੀ ਕਰੀ ਜਾਓ ਤੇ ਲਿਖੀ ਜਾਓ।
ਮਰਿਆਦਾ ਦੀ ਪਾਲਣਾ ਜੋ ਹੈ ਅੱਜ ਵੀ ਨਹੀਂ ਕੀਤੀ ਗਈ, ਸਾਨੂੰ ਤਾਂ ਉਤਾਰ ਦਿੱਤਾ ਗਿਆ ਗਿਆਨੀ ਰਘਬੀਰ
ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਾਰਾ ਕੁਝ ਹੋਇਆ ਆਪ ਜੇ ਨਹੀਂ ਤਾਂ ਫੋਟੋ ਵੇਖੋ।
ਹੋਰਾਂ ਦਾ ਇੱਕ ਉਹਨਾਂ ਨੇ ਪੋਸਟ ਪਾਈ ਹੈ, ਕਹਿੰਦੇ takht shri kesgarh sahib ਵਿਖੇ ਨਾ ਗ੍ਰੰਥ ਹਾਜ਼ਰ ਨਾ ਪੰਥ ਹਾਜ਼ਰ।
ਨਾ, ਨਾ। ਨਹੀਂ, ਫਿਰ ਉਹਦੇ ਹੋਰ ਵੀ ਬੜੇ ਬਿਆਨ ਨੇ ਉਹਨਾਂ ਦੇ ਵੀਡੀਓ ਦੇ ਵਿੱਚ ਆ।
ਆਹ ਵੇਖ ਲਓ, ਆਹ ਆਹ ਵੇਖ ਲਓ। ਆਹ ਗੁਰੂ ਗ੍ਰੰਥ ਸਾਹਿਬ ਦੀ ਆਹ ਵੇਖ ਲਓ। ਕਹਿਣ ਨੂੰ ਤੇ ਜੋ ਮਰਜ਼ੀ, ਜਦੋਂ ਲੜ ਪੈਂਦਾ ਬੰਦਾ ਜੋ ਮਰਜ਼ੀ ਗੱਲ।